ਜਿਹੜੇ ਕਹਿੰਦੇ ਨੇ ਵੀ ਪਖੰਡਬਾਦ ਆ, ਸਬੂਤ ਮੰਗਦੇ ਨੇ, ਆਜੋ ਸਬੂਤ ਵੀ ਦਿੰਨੇ ਆ। ਇਹ ਉਹੀ ਬੱਚੇ ਨੇ ਦੋਸਤੋ ਜਿਹੜੇ ਇੱਥੋਂ ਬਿਲਕੁਲ ਠੀਕ ਹੋ ਕੇ ਗਏ ਨੇ, ਬਿਲਕੁਲ ਫ੍ਰੀ ਦੇ ਵਿੱਚ, ਕੋਈ ਰੁਪਈਆ ਨਹੀਂ, ਕੋਈ ਪੈਸਾ ਨਹੀਂ। ਦੋਸਤੋ, ਬੱਚਾ ਬੋਲਦਾ ਨਾ ਹੋਵੇ, ਗੂੰਗਾ ਹੋਵੇ, ਸੁਣਦਾ ਨਾ ਹੋਵੇ, ਕਾਫੀ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਇੱਥੇ ਆ ਕੇ ਬਿਲਕੁਲ ਤੰਦਰੁਸਤ ਹੋ ਜਾਂਦੇ ਨੇ। ਮੋਬਾਈਲ ਨੰਬਰ ਵੀ ਦਿੱਤੇ ਹੋਏ ਨੇ, ਬੱਚਿਆਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ। ਤੁਸੀਂ ਕਾਲ ਕਰਕੇ ਪੁੱਛ ਵੀ ਸਕਦੇ ਹੋ ਵੀ ਤੁਹਾਡਾ ਬੱਚਾ ਉੱਥੇ ਜਾ ਕੇ ਠੀਕ ਹੋਇਆ ਜਾਂ ਨਹੀਂ ਹੋਇਆ, ਤੇ ਬਿਲਕੁਲ ਫ੍ਰੀ ਹੈ, ਕੋਈ ਰੁਪਈਆ ਨਹੀਂ, ਕੋਈ ਪੈਸਾ ਨਹੀਂ। ਦੋਸਤੋ, ਇਹ ਪੂਰੇ ਬੱਚਿਆਂ ਦੀਆਂ ਫੋਟੋਆਂ, ਬਹੁਤ ਸਾਰੇ ਬੱਚਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇੱਥੇ ਆ ਕੇ ਚਮਤਕਾਰੀ ਤਰੀਕੇ ਦੇ ਨਾਲ ਬੱਚਾ ਠੀਕ ਹੋ ਜਾਂਦਾ, ਬਿਲਕੁਲ ਚਮਤਕਾਰੀ। ਤੁਸੀਂ ਉੱਪਰ ਦੇਖ ਸਕਦੇ ਹੋ ਬਿਮਾਰੀਆਂ ਵਗੈਰਾ ਵੀ ਜਿਹੜੀਆਂ ਨੇ ਲਿਖੀਆਂ ਹੋਈਆਂ ਨੇ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ। ਬੱਚਾ ਗੂੰਗਾ ਹੋਵੇ, ਬੋਲਦਾ ਨਾ ਹੋਵੇ, ਬਹੁਤ ਸਾਰੀਆਂ ਐਸੀਆਂ ਬਿਮਾਰੀਆਂ ਨੇ ਜਿਹੜੀਆਂ ਬੱਚਿਆਂ ਨੂੰ ਹੋ ਜਾਂਦੀਆਂ ਨੇ, ਪਰ ਉਹ ਕਿਤੋਂ ਵੀ ਜਾ ਕੇ ਠੀਕ ਨਹੀਂ ਹੁੰਦੇ। ਇੱਥੇ ਕੋਈ ਦਵਾਈ ਨਹੀਂ ਲੈਣੀ, ਕੋਈ ਬੂਟੀ ਨਹੀਂ ਲੈਣੀ, ਬਿਲਕੁਲ ਬੱਚਾ ਠੀਕ ਹੋ ਜਾਂਦਾ। ਤਾਂ ਆਓ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਗੁੰਗਸਰ ਗੁਰਦੁਆਰਾ ਸਾਹਿਬ ਦੇ ਕੋਲ। ਇਹ ਗੁਰਦੁਆਰਾ ਸਾਹਿਬ ਜਿਹੜਾ ਇਹਦਾ ਪੂਰਾ ਐਡਰੈਸ ਤੁਹਾਨੂੰ ਦਵਾਂਗੇ। ਤੁਸੀਂ ਵੈਸੇ ਜਿਹੜਾ ਆਪਣੇ ਮੈਪ ਦੇ ਉੱਤੇ ਸਰਚ ਵੀ ਮਾਰ ਸਕਦੇ ਹੋ ਗੁਰਦੁਆਰਾ ਗੁੰਗਸਰ ਸਾਹਿਬ। ਤੇ ਇਹ ਜਿਹੜਾ ਇਹ ਗੁਰਦੁਆਰਾ ਪੈ ਜਾਂਦਾ ਜਿਹੜਾ ਭਗਤਾ ਭਾਈ ਕਾ, ਉਹ ਤੋਂ ਪੰਜ ਸੱਤ ਕਿਲੋਮੀਟਰ ਦੇ ਨਾਲ ਹੀ ਪੈ ਜਾਂਦਾ, ਪੰਜ ਸੱਤ ਕਿਲੋਮੀਟਰ ਦਾ ਫਰਕ ਹੈ, ਉਸ ਦੇ ਨਾਲ ਹੀ ਪੈ ਜਾਂਦਾ। ਆਓ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਪੂਰਾ ਘੁੰਮ ਕੇ ਦੇਖਦੇ ਹਾਂ, ਤੇ ਭਾਈ ਸਾਹਿਬ ਇੱਥੇ ਆਪਾਂ ਕਿਸੇ ਨਾਲ ਗੱਲਬਾਤ ਜ਼ਰੂਰ ਕਰਾਂਗੇ ਅਗਰ ਕੋਈ ਆਇਆ ਹੋਇਆ, ਤੇ ਤੁਹਾਨੂੰ ਪੂਰਾ ਜਿਹੜਾ ਗੱਲਬਾਤ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਆਉਣਾ ਆਉਣਾ ਇੱਥੇ, ਕਿਸ ਤਰ੍ਹਾਂ ਜਿਹੜਾ ਇੱਥੇ ਆ ਕੇ ਤੁਸੀਂ ਆਪਣੇ ਬੱਚੇ ਦਾ ਜਿਹੜਾ ਇਲਾਜ ਕਰਵਾ ਸਕਦੇ ਹੋ, ਬਿਲਕੁਲ ਫ੍ਰੀ ਹੈ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਤੇ ਆਓ ਆਪਾਂ ਇਹਦੀ ਜਿਹੜਾ ਬੈਕ ਸਾਈਡ ਹੈ, ਤਲਾਅ ਬਣਿਆ ਹੋਇਆ ਜੀ, ਤੇ ਉਸ ਤਲਾਅ ਦੇ ਵਿੱਚ, ਪਵਿੱਤਰ ਤਲਾਅ ਦੇ ਵਿੱਚ ਇਸ਼ਨਾਨ ਕਰਨ ਨਾਲ ਤੇ ਤਲਾਅ ਦਾ ਪਾਣੀ ਪੀਣ ਦੇ ਨਾਲ ਤੇ ਬਿਲਕੁਲ ਠੀਕ ਹੋ ਜਾਂਦਾ। ਆਉਣਾ ਕਿਹੜੇ ਦਿਨ ਹੈ, ਕਿਵੇਂ ਆਉਣਾ, ਉਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਫਿਲਹਾਲ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਸ਼੍ਰੀ ਗੁੰਗਸਰ ਸਾਹਿਬ ਦੇ। ਤੇ ਆਜੋ, ਬੈਕ ਸਾਈਡ ਤੇ ਤੁਹਾਨੂੰ ਤਲਾਬ ਵੀ ਦਿਖਾਈ ਦੇ ਰਿਹਾ ਹੋਣਾ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਆ ਤੇ ਤਲਾਅ ਦੇ ਵਿੱਚ ਤਾਂ ਤਲਾਅ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇੱਥੇ ਆਓ ਭਾਈ ਸਾਹਿਬ ਅੱਗੇ ਪਾਪਾ ਨੂੰ ਮਿਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਅਗਰ ਉਹਨਾਂ ਨੂੰ ਕੋਈ ਜਾਣਕਾਰੀ ਹੋਊਗੀ ਇਸ ਬਾਰੇ, ਤੇ ਆਪਾਂ ਸਾਰੀ ਗੱਲਬਾਤ ਪੁੱਛ ਕੇ ਉਹਨਾਂ ਦੇ ਨਾਲ ਤੇ ਤੁਹਾਨੂੰ ਜਿਹੜੀ ਪੂਰੀ ਉਹ ਜਾਣਕਾਰੀ ਜਿਹੜੀ ਦੇਵਾਂਗੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਵੀਰੇ?
ਅਸੀਂ ਪ ਹਰਿਆਣੇ 'ਚੋਂ ਆਏ ਵੀਰੇ।
ਅੱਛਾ, ਕੀ ਕਾਹਦੇ ਵਾਸਤੇ, ਮਤਲਬ ਪਾਣੀ ਕਾਹਤੋਂ ਭਰਿਆ ਤੁਸੀਂ ਸਰੋਵਰ ਚੋਂ?
ਇੱਥੇ ਜਿਹੜੇ ਗੂੰਗੇ ਬੋਲੇ ਨੇ ਬੱਚੇ, ਉਹ ਬੋਲਣ ਲੱਗ ਜਾਂਦੇ ਨੇ, ਮੱਸਿਆ ਵਾਲੇ ਦਿਨ ਆਉਣਾ ਪੈਂਦਾ ਉਰੇ।
ਅੱਛਾ ਜੀ, ਠੀਕ ਹੈ, ਮੱਸੇ ਵਾਲੇ ਦਿਨ।
ਮ ਹਾਂਜੀ ਹਾਂਜੀ। ਅਤੇ ਮੱਸਿਆ ਵਾਲੇ ਦਿਨ ਮੈਂ ਇਹ ਜਲ ਲਿਜਾਣਾ ਭੁੱਲ ਗਿਆ ਸੀਗਾ ਅਤੇ ਅੱਜ ਲੈ ਕੇ ਗਿਆ ਜੀ।
ਠੀਕ ਹੈ ਜੀ। ਅੱਛਾ, ਇਹ ਜਲ ਦਾ ਕੀ ਕਰਨਾ ਪੈਂਦਾ ਜੀ?
ਇਹ ਜਲ ਲਿਜਾ ਕੇ ਘਰੇ ਨਵਾਉਣਾ ਪੈਂਦਾ ਬੱਚਾ ਅਤੇ ਉਹਨੂੰ ਪਿਆਉਣਾ ਪੈਂਦਾ ਜੀ।
ਅੱਛਾ ਜੀ, ਤੁਸੀਂ ਕਿੰਨਾ ਕੁ ਚਿਰ ਉਹ ਬੱਚੇ ਨੂੰ ਕੀ ਪ੍ਰੋਬਲਮ ਆ, ਕਿੰਨੇ ਕੁ ਚਿਰ ਤੋਂ ਪ੍ਰੋਬਲਮ ਸੀ ਤੇ ਕੀ ਕੀ ਗੱਲ?
ਹਾਂ, ਡੇਲੀ ਬੇਸ 'ਤੇ। ਉਹਨੂੰ ਬਚਪਨ ਤੋਂ ਪ੍ਰੋਬਲਮ ਸੀ, ਨਾ ਤਾਂ ਉਹ ਬੋਲਦਾ ਸੀਗਾ ਅਤੇ ਨਾ ਸੁਣਦਾ ਸੀਗਾ ਉਹਨੂੰ, ਅਤੇ ਥੋੜ੍ਹਾ ਜਿਹਾ ਦਿਮਾਗ 'ਚ ਵੀ ਫਲਟ ਜਿਹਾ ਸੀਗਾ ਉਹਦੇ।
ਹਾਂਜੀ। ਅੱਛਾ। ਅੱਛਾ।
ਹਾਂ, ਘੱਟ ਦਿਮਾਗ ਸੀਗਾ।
ਹਾਂ।
ਅਤੇ ਹੁਣ ਉਹਦੇ ਨਾਲ ਦਿਮਾਗ ਵੀ ਬਣਨ ਲੱਗ ਗਿਆ ਇੱਥੇ ਆਉਣ ਨਾਲ, ਅਤੇ ਬੋਲਣ ਵੀ ਲੱਗ ਗਿਆ ਅਤੇ ਸੁਣਨ ਵੀ ਲੱਗ ਗਿਆ ਉਹਨੂੰ।
ਹਾਂ। ਅੱਛਾ,
ਅਤੇ ਹਾਂ, ਤੇਰ੍ਹਾਂ ਮੱਸਿਆ ਆਉਣਾ ਪੈਂਦਾ ਜੀ ਉਰੇ।
ਤੇਰਾਂ ਮੱਸਿਆ ਆਉਣਾ ਪੈਂਦਾ, ਮੱਸੇ ਵਾਲੇ ਦਿਨ ਹੀ ਆਉਣਾ।
ਹਾਂਜੀ।
ਠੀਕ ਹੈ, ਮੇਲਾ ਹੁੰਦਾ ਹੋਣਾ ਮੱਸੇ ਵਾਲੇ ਦਿਨ ਤਾਂ।
ਹਾਂਜੀ, ਮੱਸਿਆ ਵਾਲੇ ਦਿਨ, ਮੱਸਿਆ ਵਾਲੇ ਦਿਨ ਮੇਲਾ ਹੁੰਦਾ ਜੀ ਪੂਰਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਵਾਹਿਗੁਰੂ ਵਾਹਿਗੁਰੂ। ਤਾਂ ਦੋਸਤੋ, ਆ ਜਾਓ ਆਪਾਂ ਗੁਰਦੁਆਰਾ ਸਾਹਿਬ। ਅੱਛਾ, ਕਿੱਥੇ ਹੋਰ ਜਿਵੇਂ ਉਰੇ ਨਾ ਉਰੇ ਨਮਾਉਣਾ ਪੈਂਦਾ ਹੈ ਬੱਚੇ ਨੂੰ ਪਹਿਲਾਂ?
ਉਰੇ ਨਵਾਉਣਾ ਪੈਂਦਾ ਜੀ।
ਹਾਂ,
ਆਹ ਗੁਰੂ ਸਾਹਿਬ ਗੁਰੂ ਘਰ ਦੇ ਅੰਦਰ ਅਰਦਾਸ ਹੁੰਦੀ ਹੈ ਜੀ।
ਠੀਕ ਹੈ ਜੀ।
ਅਤੇ ਬਾਕੀ ਪਿੱਛੇ ਜਾ ਕੇ ਉੱਧਰ ਪਿੱਛੇ ਤੋਤਿਆਂ ਦਾ ਜੋੜਾ ਸੁੱਖਣਾ ਪੈਂਦਾ ਜੀ ਅਤੇ ਰੁਮਾਲਾ ਸੁੱਖਣਾ ਪੈਂਦਾ ਜੀ।
ਹਾਂ, ਦਿਖਾਓਗੇ ਮਾੜਾ ਜਿਹਾ?
ਹਾਂਜੀ ਹਾਂਜੀ, ਆਜੋ।
ਠੀਕ ਹੈ ਜੀ, ਆਜੋ। ਤਾਂ ਆਜੋ ਦੋਸਤੋ, ਆਪਾਂ ਬਾਅਦ ਚੋਂ ਮੈਂ ਥੋੜ੍ਹਾ ਜਿਹਾ ਹੈ ਨਾ ਜਲ ਦਾ ਵੀ ਉਹ ਕਰੂੰਗਾ, ਪਾਵਨ ਪਵਿੱਤਰ ਜਲ ਹੈ, ਅਤੇ ਹੱਥ ਮੂੰਹ ਧੋਊਂਗਾ ਮੈਂ, ਥੋੜ੍ਹਾ ਜਿਹਾ ਜਲ ਵੀ ਛਕੂੰਗਾ। ਅਤੇ ਸਭ ਤੋਂ ਪਹਿਲਾਂ ਆਪਾਂ ਨਾ ਵੀਡੀਓ ਨੂੰ ਕੰਪਲੀਟ ਕਰ ਲਈਏ, ਕਿਉਂਕਿ ਫਿਰ ਵੀਡੀਓ ਬਾਹਲੀ ਲੰਬੀ ਹੁੰਦੀ ਜਾਣੀ ਹੈ। ਵੀਰ ਆਪਣੇ ਨਾਲ ਨੇ। ਆ ਗੁਰਦੁਆਰਾ ਸਾਹਿਬ ਦੇ ਅੰਦਰ ਅਰਦਾਸ ਹੁੰਦੀ ਹੈ ਅਤੇ ਅਰਦਾਸ ਦੀ ਵੀ ਆਪਾਂ ਪੁੱਛਾਂਗੇ ਬਾਈ ਨੂੰ। ਅੱਛਾ ਵੀਰੇ, ਅਰਦਾਸ ਕਿਵੇਂ ਮਤਲਬ ਕਿ ਵੀ ਕਿਵੇਂ ਕਰਵਾਉਣੀ ਪੈਂਦੀ ਹੈ ਜੀ?
ਅਰਦਾਸ ਉਰੇ ਬੱਚਿਆਂ ਦੇ ਉੱਧਰ ਨਾਮ ਲਿਖਿਆਣਾ ਪੈਂਦਾ ਜੀ।
ਅੱਛਾ ਜੀ, ਮੱਸਿਆ ਵਾਲੇ ਦਿਨ ਆ ਕੇ।
ਹਾਂ ਉਹ ਹਾਂ, ਮ ਇੱਕ ਕੇਰੀ ਨਾਂ ਲਿਖਿਆਣਾ ਪੈਂਦਾ, ਫਿਰ ਆਈ ਮੱਸਿਆ 'ਤੇ ਤੇਰ੍ਹਾਂ ਮੱਸਿਆ 'ਤੇ ਅਰਦਾਸ ਐਟੋਮੈਟਿਕ ਕਰਾ ਦਿੰਦੇ ਨੇ ਉਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਕਰੀ ਜਾਂਦੇ ਨੇ। ਹਾਂ ਹਾਂ, ਲੰਗਰ ਦਾ ਵੀ ਪ੍ਰਬੰਧ ਆ, ਉਹ ਲੰਗਰ ਹਾਲ ਆ ਗਿਆ।
ਹਾਂ,
ਜਿਹੜੇ ਦੂਰੋਂ ਆਉਂਦੇ ਨੇ ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਹੈਗਾ ਉਰੇ।
ਠੀਕ ਹੈ ਜੀ।
ਹਾਂ, ਜਿਵੇਂ ਕਈ ਵਾਰ ਦੂਰੋਂ ਆਉਣ ਬੰਦੇ, ਕਿਉਂ ਆਉਂਦੇ ਵੀ ਬਹੁਤ ਨੇ ਦੂਰੋਂ, ਉਹ ਰਹਿੰਦੇ ਨੇ ਫਿਰ ਇੱਕ ਦਿਨ ਪਹਿਲਾਂ ਰਹਿ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਦਿੱਲੀ ਤੱਕ ਦੇ ਅਦਰ ਸਟੇਟਾਂ ਵਾਲੇ ਵੀ ਆਉਂਦੇ ਨੇ ਉਰੇ।
ਅੱਛਾ, ਅਦਰ ਸਟੇਟਾਂ ਵਾਲੇ ਵੀ ਆਉਂਦੇ ਨੇ, ਠੀਕ ਹੈ ਜੀ।
ਹਾਂ, ਉਰੇ ਲਿਖਿਆ ਜਾਂਦਾ, ਉਰੇ ਲਿਖਿਆ ਹੁੰਦਾ ਮੱਸਿਆ, ਹੁਣ ਬਾਰ੍ਹਵੇਂ ਮਹੀਨੇ ਦੀ ਇੱਕ ਤਰੀਕ ਦੀ ਮੱਸਿਆ ਜੀ।
ਤੇਰਾਂ, ਠੀਕ ਹੈ ਜੀ। ਹੁਣ ਬਾਰ੍ਹਵੇਂ ਮਹੀਨੇ ਦੀ ਇੱਕ ਤਰੀਕ ਨੂੰ ਮੱਸਿਆ ਆਊਗੀ।
ਹਾਂਜੀ ਹਾਂਜੀ,
ਠੀਕ ਹੈ ਜੀ, ਮੱਸਿਆ ਵਾਲੇ ਦਿਨ ਹੀ ਆ ਸਕਦੇ ਆਪਾਂ।
ਮੱਸਿਆ ਵਾਲੇ ਦਿਨ ਆ ਸਕਦੇ ਨੇ। ਮੱਸਿਆ ਵਾਲੇ ਦਿਨ ਤਾਂ ਉਰੇ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਜੀ, ਇੰਨੇ ਬੱਚਿਆਂ ਨੂੰ ਲੈ ਕੇ ਆਉਂਦੇ।
ਠੀਕ ਹੈ। ਅੱਛਾ ਅੱਛਾ। ਇੱਕ ਮੈਂ ਸੁਣਿਆ ਵੀ ਜਿਹੜੇ ਗੂੰਗੇ ਬੋਲੇ ਹੁੰਦੇ ਨੇ, ਉਹਨਾਂ ਦੇ ਫੋਟੋਆਂ ਵੀ ਉਹ ਲੱਗੀਆਂ ਹੋਈਆਂ ਨੇ, ਹੈ ਜੀ?
ਹਾਂ, ਇੱਧਰ ਨੇ ਜੀ।
ਅੱਛਾ, ਮਾੜਾ ਦਿਖਾਓਗੇ?
ਹਾਂਜੀ ਹਾਂਜੀ।
ਤਾਂ ਅੱਜ ਦੋਸਤੋ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਚੁੱਕੇ ਹਾਂ, ਦੂਜੀ ਸਾਈਡ। ਇਹ ਪੁਰਾਤਨ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਕਿ ਪੁਰਾਤਨ ਸਮੇਂ ਦੇ ਗੁਰਦੁਆਰਾ ਸਾਹਿਬ ਨੇ ਇੱਥੇ। ਆ ਲਓ ਜੀ, ਕਰੋ ਦਰਸ਼ਨ। ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਨੇ ਜੀ। ਆਪਾਂ ਐਡਰੈਸ ਵੀ ਦੇਵਾਂਗੇ ਪੂਰਾ ਕਿ ਕਿਹੜੀ ਜਗ੍ਹਾ ਇਹ ਬਣਿਆ ਹੋਇਆ। ਵਾਹਿਗੁਰੂ ਵਾਹਿਗੁਰੂ, ਧੰਨ ਅਕਾਲ ਪੁਰਖ ਵਾਹਿਗੁਰੂ, ਤੇਰੀ ਕਿਰਪਾ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ। ਧੰਨ ਨੇ ਤੁਹਾਡੀਆਂ ਦਾਤਾਂ ਜਿਹੜੀਆਂ ਕੌਮ ਨੂੰ ਬਖਸ਼ ਕੇ ਗਏ ਸੱਚੇ ਪਾਤਸ਼ਾਹ।
ਜ਼ਰੂਰੀ ਨਹੀਂ ਹੈਗਾ ਵੀ ਇਕੱਲੇ ਤੋਤੇ ਚੜਾਉਣੇ ਨੇ, ਉਰੇ ਭਾਂਡੇ ਵੀ ਸੁੱਕ ਕੇ ਜਾ ਸਕਦਾ, ਵੀ ਜਿਵੇਂ ਭਾਂਡੇ ਖੜਕਦੇ ਨੇ ਉਵੇਂ ਸਾਡੇ ਬੱਚੇ ਬੋਲਣ।
ਅੱਛਾ, ਉਹ ਮੈਂ ਬੋਲਣਾ, ਇਹ ਬੱਚੇ ਠੀਕ ਹੋਏ ਹੋਏ ਨੇ।
ਹਾਂ, ਆਹ ਬੱਚਿਆਂ ਦੀਆਂ ਫੋਟੋਆਂ, ਇਹ ਠੀਕ ਹੋਏ ਹੋਏ।
ਤਾਂ ਦੋਸਤੋ ਇਹ ਉਹ ਬੱਚੇ ਨੇ ਜਿਹੜੇ ਇੱਥੇ ਠੀਕ ਹੋਏ ਹੋਏ ਨੇ, ਹਨਾ, ਗੂੰਗੇ ਸੀਗੇ, ਇੱਥੇ ਆ ਕੇ ਠੀਕ ਹੋਏ ਨੇ। ਆ ਉੱਪਰ ਕੋਈ ਐਡਰੈਸ ਵਗੈਰਾ ਵੀ ਲਿਖਿਆ ਪਿਆ, ਇਹ ਤੁਸੀਂ ਮਤਲਬ ਪਤਾ ਕਰ ਸਕਦੇ ਹੋ ਇਸ ਤਰ੍ਹਾਂ। ਆ ਦੇਖੋ, ਆ ਦੇਖੋ, ਆ ਨਾਲ ਐਡਰੈਸ ਵੀ ਦਿੱਤੇ ਨੇ ਬੱਚਿਆਂ ਦੇ, ਐ ਨਹੀਂ ਹੈ।
ਇੱਧਰ ਵੀ ਆ ਗਏ।
ਆ ਦੇਖੋ, ਮੋਬਾਇਲ ਨੰਬਰ ਵੀ ਦਿੱਤਾ ਪਿਆ, ਤੁਸੀਂ ਫੋਨ ਕਰਕੇ ਵੀ ਗੱਲਬਾਤ ਕਰ ਸਕਦੇ ਹੋ। ਦੇਖੋ,
ਆਹ ਦੇਖੋ, ਬੋਲਣ ਦੀ ਖੁਸ਼ੀ 'ਚ।
ਅੱਛਾ, ਬੋਲਣ ਦੀ ਖੁਸ਼ੀ 'ਚ, ਅੱਛਾ ਬੋਲਣ ਲੱਗ ਗਿਆ ਬੱਚਾ।
ਹਾਂ, ਇਹ ਬੋਲਣ।
ਤਾਂ ਦੋਸਤੋ ਆਹ ਤੋਂ ਤੁਸੀਂ ਦੇਖੋ, ਬਹੁਤ ਸਾਰੇ ਵੀਰ ਤਾਂ ਸ਼ਾਇਦ ਇਸ ਨੂੰ ਵੀ ਪਖੰਡ ਕਹਿਣਗੇ, ਪਰ ਹਨਾ ਜਿਹੜੇ ਪਖੰਡ ਕਹਿਣਾ ਚਾਹੁੰਦੇ ਨੇ ਉਹ ਉਹਨਾਂ ਲਈ ਵੀਡੀਓ ਨਹੀਂ ਹੈਗੀ।
ਆਹ ਦੇਖੋ, ਘੱਟੋ ਘੱਟ
ਜਿਹੜੇ ਮਹਾਰਾਜ ਦੀ ਕਿਰਪਾ ਦੇ ਵਿੱਚ, ਭਾਣੇ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਤਾਂ ਭਾਣਾ ਸੱਚੇ ਪਾਤਸ਼ਾਹ ਜਦੋਂ ਵਰਤਾਉਂਦੇ ਨੇ ਨਾ।
ਆਹ ਫੋਟੋਆਂ ਨੇ, ਇਹ ਘੱਟੋ ਘੱਟ ਬਾਈ, ਇਹ ਘੱਟੋ ਘੱਟ ਅਠਾਰਾਂ ਉੱਨੀ ਸਾਲ ਦਾ ਮੁੰਡਾ ਬੋਲਣ ਲੱਗਿਆ ਸੀ।
ਅਠਾਰਾਂ ਉੱਨੀ ਸਾਲ ਦਾ ਬੋਲਣ ਲੱਗਿਆ ਸੀਗਾ।
ਹਾਂ, ਉਹਨਾਂ ਦੀ ਫੋਟੋ ਆ।
ਕਿਆ ਬਾਤ ਹੈ ਜੀ।
ਅਤੇ।
ਤੇ ਹੁਣ ਆਪਾਂ ਮਾੜਾ ਜਿਹਾ ਐਡਰੈਸ ਦੀ ਗੱਲ ਕਰ ਲਈ। ਅੱਛਾ ਵੀਰੇ, ਐਡਰੈਸ ਕੀ ਹੈ? ਆਜੋ, ਉਰੇ ਗੂੰਜ ਦੀ ਆਵਾਜ਼ ਬਾਹਰ ਆਜੋ ਮਾੜਾ ਜਿਹਾ। ਅੱਛਾ ਵੀਰੇ, ਕੀ ਐਡਰੈਸ ਕੀ ਹੈ ਇੱਥੇ ਪ੍ਰੋਪਰ ਜਿਹਾ?
ਇਹ ਭਗਤ ਭਾਈ ਕ ਲਵੇ ਪੈਂਦਾ ਜੀ, ਸੱਤ ਕਿਲੋਮੀਟਰ ਦੂਰ, ਬਠਿੰਡੇ ਜ਼ਿਲ੍ਹੇ 'ਚ ਪੈਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ, ਕੋਠੇ ਗੁਰੂ ਕੇ ਵੱਜਦੇ ਨੇ, ਗੁੰਮਟੀ ਕਲਾਂ ਦੇ ਲਵੇ ਹੈ ਜੀ।
ਹਾਂ, ਠੀਕ ਹੈ।
ਤੇ ਹਾਂ, ਇੱਥੇ
ਕੋਠੇ ਗੁਰੂ ਕੇ ਗੁੰਗਸਰ ਸਾਹਿਬ, ਗੁਰ ਗੁਰਦੁਆਰਾ ਗੁੰਗਸਰ ਸਾਹਿਬ ਨਾਮ ਹੈ, ਕੋਠੇ ਗੁਰੂ ਕੇ ਗੁਰਦੁਆਰਾ ਗੁੰਗਸਰ ਸਾਹਿਬ।
ਗੁੰਗਸਰ ਗੁਰਦੁਆਰੇ ਦਾ ਨਾਮ ਹੈ ਜੀ। ਹਾਂ, ਕੋਠੇ ਗੁਰੂ ਕੇ ਹੈ ਜੀ। ਹਾਂਜੀ, ਉਰੇ ਬਠਿੰਡੇ ਦੇ ਵਿੱਚ ਆ ਕੇ ਵੀ ਤੁਸੀਂ ਕਹਿ ਸਕਦੇ ਹੋ ਵੀ ਗੁੰਗਸਰ ਗੁਰਦੁਆਰੇ ਜਾਣਾ ਜੀ, ਉਹ ਤਾਂ ਵੀ ਤੁਹਾਨੂੰ ਦੱਸ ਦੇਣਗੇ ਜੀ ਵੀ ਬਠਿੰਡੇ ਦੇ ਵਿੱਚ ਵੀ ਹੈ।
ਤੇ ਅੱਛਾ, ਬਠਿੰਡੇ ਦੇ ਵਿੱਚ ਵੀ ਆ ਕੇ, ਪੰਜਾਬ ਦੇ ਵਿੱਚ ਬਠਿੰਡੇ, ਸ਼ਾਇਦ ਜ਼ਿਲ੍ਹਾ ਵੀ ਮੈਨੂੰ ਲੱਗਦਾ ਬਠਿੰਡੇ ਹੀ ਪੈਂਦਾ ਹੋਣਾ। ਜ਼ਿਲ੍ਹੇ ਆਪਣਾ ਪੰਜਾਬ ਦੇ ਵਿੱਚ ਆ ਕੇ ਤੁਸੀਂ ਬਠਿੰਡੇ ਜ਼ਿਲ੍ਹੇ ਦੇ ਬਠਿੰਡੇ ਜ਼ਿਲ੍ਹੇ ਦੇ ਨਾਲ ਹੀ ਪਿੰਡ ਪੈਂਦਾ ਜੀ।